ਮੋਹਾਲੀ ਨਗਰ ਨਿਗਮ ਦੇ ਸਾਬਕਾ councilor phulraj singh ਨੇ ਮੋਹਾਲੀ ਦੇ ਕੂੜੇ ਨੂੰ ਡੰਪਿੰਗ ਗਰਾਊਂਡ ਦੇ ਵਿੱਚ ਸੁੱਟਣ ਉੱਤੇ ਲੱਗੀ ਰੋਕ ਨੂੰ ਹਾਈ ਕੋਰਟ ਦੀ ਕਾਰਵਾਈ ਦੱਸਦਿਆਂ ਸਪਸ਼ਟ ਕੀਤਾ ਹੈ ਕਿ ਇਹ ਕਾਰਵਾਈ ਪਿਛਲੀਆਂ ਸਰਕਾਰਾਂ ਅਤੇ ਨਗਰ ਨਿਗਮ ਦੀ ਅਣਗਹਿਲੀ ਦੇ ਕਾਰਨ ਹਾਈ ਕੋਰਟ ਦੇ ਹੁਕਮਾਂ ਉੱਤੇ ਕੀਤੀ ਗਈ ਹੈ, ਕਿਉਂਕਿ ਇਸ ਡੰਪਿੰਗ ਗਰਾਊਂਡ ਦੇ ਵਿੱਚ ਨਿਯਮਾਂ ਦੇ ਅਨੁਸਾਰ ਕੂੜਾ ਨਹੀਂ ਸੀ ਸੁੱਟਿਆ ਜਾ ਰਿਹਾ ਅਤੇ ਇੱਥੇ ਰਿਹਾਇਸ਼ੀ ਖੇਤਰ ਦੇ ਲੋਕ, ਜਿਨ੍ਹਾਂ ਦੇ ਵਿੱਚ ਉਹ ਖੁਦ ਵੀ ਸ਼ਾਮਿਲ ਹਨ, ਇਸ ਡੰਪਿੰਗ ਗਰਾਊਂਡ ਦੇ ਕਾਰਨ ਨਰਕਮਈ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹਨ ਅਤੇ ਇਸ ਦੇ ਨੇੜਲੇ ਲਗਭਗ ਸਾਰੇ ਸਨਅਤਕਾਰ ਇੱਥੋਂ ਛੱਡ ਕੇ ਜਾ ਚੁੱਕੇ ਹਨ। phulraj singh ਨੇ ਸਪਸ਼ਟ ਕਿਹਾ ਹੈ ਕਿ ਇਲਾਕੇ ਦੇ ਵਸਨੀਕ ਕਿਸੇ ਵੀ ਹਾਲਤ ਦੇ ਵਿੱਚ ਇੱਥੇ ਕੂੜਾ ਨਹੀਂ ਸੁੱਟਣ ਦੇਣਗੇ ਤੇ ਨਾ ਹੀ ਇੱਥੇ ਨੇੜੇ ਕਿਸੇ ਹੋਰ ਖਾਲੀ ਥਾਂ ਉੱਤੇ ਕੂੜਾ ਸੁੱਟਣ ਦੇਣਗੇ। ਇਸ ਮੌਕੇ phulraj singh ਅਤੇ ਸਾਥੀਆਂ ਨੇ ਇਹ ਪ੍ਰਗਟਾਵਾ ਕੀਤਾ।
ਰਾਜੀ, ਜਿਹੜਾ 74 ਸੈਕਟਰ ਕੂੜਾ ਸੁੱਟਣ ਬਾਰੇ ਗੱਲ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੁਹਾਨੂੰ ਸਭ ਤੋਂ ਵੱਡੀ ਗੱਲ ਤਾਂ ਇਹ ਦੱਸ ਦਿੰਦਾ ਵੀ ਕੱਲ੍ਹ ਜਿਹੜੇ ਡਰਾਮੇਬਾਜ਼ੀ ਹੋਈ ਹੈ, ਜੋ ਧਰਨਾ ਦਿੱਤਾ ਗਿਆ, ਅਸੀਂ ਬਿਲਕੁਲ ਉਹਦੇ 'ਚ ਸ਼ਾਮਲ ਨਹੀਂ ਹੋਏ। ਅਸੀਂ ਨਹੀਂ ਚਾਹੁੰਦੇ ਵੀ ਸ਼ਹਿਰ ਦੀ ਸਫਾਈ ਨਾ ਹੋਵੇ, ਅਸੀਂ ਬਿਲਕੁਲ ਕਹਿੰਦੇ ਹਾਂ ਵੀ ਸ਼ਹਿਰ ਦੀ ਸਫਾਈ ਹੋਣੀ ਚਾਹੀਦੀ ਹੈ। ਲੇਕਿਨ ਸਾਡਾ ਇਹ ਹੈ ਵੀ ਜਿੱਥੇ ਅਸੀਂ ਰਹਿੰਦੇ ਹਾਂ, ਇੱਥੇ ਵੀ ਤਾਂ ਅਸੀਂ ਵਸਨੀਕ ਹਾਂ, ਇੱਥੇ ਵੀ ਅਸੀਂ ਮੋਹਾਲੀ ਸ਼ਹਿਰ ਦੇ ਵੋਟਰ ਹਾਂ, ਠੀਕ ਹੈ ਨਾ? ਸਾਡੇ ਸਿਰ 'ਤੇ ਕਿਉਂ ਗੰਦ ਸੁੱਟਿਆ ਜਾ ਰਿਹਾ? ਜਦੋਂ ਵੀ ਸਾਡੇ ਨਾਲ ਕਈ ਵਾਰੀ ਪ੍ਰੋਮਿਸ ਕਰ ਚੁੱਕੇ ਸਿੱਧੂ ਸਾਹਿਬ, ਸਾਡੇ ਸਾਬਕਾ ਮੰਤਰੀ ਵੀ ਆਏ, ਉਹਨਾਂ ਨੇ ਵੀ ਪ੍ਰੋਮਿਸ ਕੀਤਾ, ਆਪਣੇ ਮੇਅਰ ਜੀਤੀ ਸਿੱਧੂ ਵੀ ਆਏ, ਉਹਨਾਂ ਨੇ ਵੀ ਪ੍ਰੋਮਿਸ ਕੀਤਾ, ਕਮਿਸ਼ਨਰ ਕਈ ਵਾਰ ਆਏ, ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ। ਸਰਦਾਰ ਬਲਦੇਵ ਸਿੰਘ ਜੀ ਆਹ ਸਰਦਾਰ ਨਾਲ ਅਵਤਾਰ ਸਿੰਘ ਜੀ ਨੇ ਸੈਕਟਰ 74 ਦੇ ਜਿਹੜੇ ਬਹੁਤ ਸਭ ਤੋਂ ਜ਼ਿਆਦਾ ਪੀੜਤ ਨੇ, ਪੀੜਤ ਅਸੀਂ ਸਾਰੇ 90 91 ਵਾਲੇ ਵੀ ਹਾਂ, 8 20 ਵਾਲੇ ਵੀ ਨੇ। ਲੇਕਿਨ ਇਹ ਹੈ ਵੀ ਇਹ ਸਾਰੇ 2006 ਤੋਂ ਕੇਸ ਲੜ ਰਹੇ ਨੇ ਔਰ ਇਹਨਾਂ ਨੇ ਸਾਰੇ ਜਿਹੜੀ ਇਹ ਹੁਣ ਕਹਿ ਰਹੇ ਨੇ ਸਾਨੂੰ ਰਿਟਨ ਆਰਡਰ ਦਿਓ, ਰਿਟਨ ਦਿਖਾਓ। ਮੈਂ ਇੱਕ ਬੇਦੀ ਸਾਹਿਬ ਨੂੰ ਇੱਕੋ ਹੀ ਕੁਐਸਚਨ ਕਰਨਾ ਚਾਹੁੰਦਾ ਵੀ ਜਦੋਂ ਹੁਣ ਤਾਂ ਚਲੋ ਕਹਿੰਦੇ ਸਰਕਾਰ ਸੁੱਤੀ ਵੀ ਹੈ, ਇੰਨੀ ਹੈ ਗੋਲੀ, ਸਾਨੂੰ ਨਹੀਂ ਕਿਸੇ ਸਰਕਾਰ ਨਾਲ ਕੋਈ ਸੰਬੰਧ ਨਹੀਂ ਸਾਡਾ। ਲੇਕਿਨ ਜਦੋਂ ਸਮਗੌਲੀ ਤੋਂ ਥਾਂ ਲਈ ਸੀਗੀ, 50 ਕਿੱਲੇ ਥਾਂ ਲਈ ਹੈ, ਪੈਸਾ ਦਿੱਤਾ ਹੋਇਆ, ਸਰਕਾਰੀ ਪੈਸਾ ਲੋਕਾਂ ਦਾ, ਉਦੋਂ ਸਾਡੇ ਬੇਦੀ ਸਾਹਿਬ ਦਾ ਜਿਹੜੇ ਹੁਣ ਰੌਲਾ ਪਾਉਣਾ ਉਹ ਕਿੱਥੇ ਸੀਗੇ? 10 ਸਾਲ ਸਰਕਾਰ ਰਹੀ ਹੈ ਕਾਂਗਰਸ ਦੀ, ਉਦੋਂ ਕਿਉਂ ਨਹੀਂ ਰੌਲਾ ਪਾਇਆ ਗਿਆ ਵੀ ਇੱਥੇ ਇਹ ਲੋਕਾਂ ਨੂੰ ਬਚਾਇਆ ਜਾਵੇ, ਮੋਹਾਲੀ ਦੇ ਲੋਕਾਂ ਨੂੰ ਬਚਾਇਆ ਜਾਵੇ, ਡੰਪਿੰਗ ਗਰਾਊਂਡ 74 'ਚ ਨਾ ਬਣਾਇਆ ਜਾਵੇ? ਇੰਡਸਟਰੀ ਏਰੀਆ ਸਾਰਾ ਡੁੱਬ ਗਿਆ, ਸਾਰੀ ਉੱਥੇ ਸਮੈਲ ਆ ਰਹੀ ਹੈ, ਸਾਰੇ 90 91 ਸਮੈਲ ਆ ਰਹੀ ਹੈ, ਬਿਮਾਰੀਆਂ ਫੈਲ ਰਹੀਆਂ ਨੇ। ਕੀ ਆਪਣੇ ਸ਼ਹਿਰ ਜਦੋਂ ਜਵੇਂ ਬਾਹਰ ਲੱਗ ਗਏ ਤਵੇ ਰੋਸ ਜਾ ਕੇ, ਜਦੋਂ ਉਹਨਾਂ ਦੇ ਸ਼ਹਿਰ 'ਚ ਗੰਦ ਪੈਣ ਲੱਗਾ, ਠੀਕ ਹੈ ਨਾ, ਹੁਣ ਉਹਨਾਂ ਨੂੰ ਇਹ 74 ਯਾਦ ਆ ਗਿਆ ਵੀ 74 'ਚ ਇੱਕ 10 ਦਿਨ ਸਾਨੂੰ ਹੋਰ ਦਿੱਤੇ ਜਾਣ। ਸਰਦਾਰ ਬਲਦੇਵ ਸਿੰਘ ਨੇ ਕਿੱਥੇ ਕਿੱਥੇ ਕੇਸ ਲੜਿਆ ਤੁਹਾਨੂੰ ਡਿਟੇਲ 'ਚ ਦੱਸਣਗੇ। ਜਿਹੜਾ ਇਹ ਆਰਡਰ ਕਹਿ ਰਹੇ ਨੇ ਉਹਦੇ ਬਾਰੇ ਵੀ ਤੁਹਾਨੂੰ ਦੱਸਣਗੇ ਸਰਦਾਰ ਬਲਦੇਵ ਸਿੰਘ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜੀ ਮਿਹਨਤ ਕਰਦੇ ਆ ਰਹੇ ਨੇ।
ਸਰ, ਮੈਂ ਆਪਣੀ ਗੱਲ ਕਰਨ ਤੋਂ ਪਹਿਲਾਂ ਮੈਂ chandigarh ਦੇ ਜਿਹੜਾ ਕੂੜਾ ਪ੍ਰਬੰਧ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ। ਮਿਸਟਰ ਕਾਰਬਿਊਜ਼ੀਅਰ ਹੋਏ ਨੇ ਜਿਹੜੇ ਸਾਡੇ chandigarh ਦੇ ਮਾਸਟਰ ਪਲਾਨਰ ਸੀ। ਉਹਨਾਂ ਨੇ 1953 ਵਿੱਚ ਮਾਸਟਰ ਪਲਾਨ ਤਿਆਰ ਕੀਤਾ chandigarh ਦਾ। ਇੱਕ ਬਹੁਤ ਖੂਬਸੂਰਤ ਸ਼ਹਿਰ ਬਣਾਉਣ ਦਾ ਸੁਪਨਾ ਸੀ ਉਹਨਾਂ ਦਾ ਔਰ ਕਾਫੀ ਹੱਦ ਤੱਕ ਚੱਲਿਆ ਵੀ। ਉਸ ਸਮੇਂ ਉਹਨਾਂ ਨੇ ਕੂੜੇ ਦੇ ਪ੍ਰਬੰਧ ਨੂੰ ਖਾਸ ਤਰਜੀਹ ਦਿੰਦੇ ਹੋਏ 102 ਸੈਕਟਰ ਦੇ ਵਿੱਚ 202 ਏਕੜ ਲੈਂਡ ਰਿਜ਼ਰਵ ਕੀਤੀ। 202 ਏਕੜ ਜ਼ਮੀਨ ਉਹਨਾਂ ਨੇ ਕੂੜੇ ਦੇ ਪ੍ਰਬੰਧ ਵਾਸਤੇ, ਇਲੈਕਟ੍ਰਿਕ ਗ੍ਰਿਡ ਵਾਸਤੇ, ਸੀਵਰੇਜ ਟਰੀਟਮੈਂਟ ਪਲਾਂਟ ਵਾਸਤੇ ਅਤੇ ਬਰੀਅਲ ਗਰਾਊਂਡ ਵਾਸਤੇ ਇਹ ਇੰਨੀ ਜਗ੍ਹਾ ਰੱਖੀ ਸੀ, ਜਿਹੜੀ ਕਿ 102 ਸੈਕਟਰ ਨੇ ਮੋਟੇ ਮਾਜਰਾ ਪਿੰਡ ਦੇ ਲਾਗੇ ਚਾਗੇ ਪੈਂਦੀ ਹੈ। ਦੇਖੀਏ ਉਹਨਾਂ ਬੰਦਿਆਂ ਦੀ ਸੋਚ ਦੇਖੀਏ ਜਿਨ੍ਹਾਂ ਨੇ 1953 ਦੇ ਵਿੱਚ ਐਡੀ ਵੱਡੀ ਸੋਚ ਰੱਖੀ। 1966 ਵਿੱਚ ਪੰਜਾਬ ਵੰਡਿਆ ਗਿਆ ਅਤੇ ਉਹਦੇ ਵੰਡਣ ਦੇ ਨਾਲ ਲੱਕੀਲੀ ਜਿਹੜੀ ਉਹ 201 2 ਏਕੜ ਲੈਂਡ ਸੀ 102 ਸੈਕਟਰ ਵਾਲੀ, ਉਹ ਪੰਜਾਬ ਮੋਹਾਲੀ ਦੇ ਹਿੱਸੇ ਵਿੱਚ ਆ ਗਈ। ਪਰ ਮੋਹਾਲੀ ਦੇ ਸਰਕਾਰਾਂ ਨੇ ਜਾਂ ਇੱਥੋਂ ਦੇ ਦੂਸਰੇ ਪ੍ਰਬੰਧ ਕਰਨ ਵਾਲਿਆਂ ਨੇ ਉਸ ਵੱਲ ਕੋਈ ਧਿਆਨ ਨਹੀਂ ਦਿੱਤਾ, ਨਾ ਹੀ ਅੱਜ ਤੱਕ ਉਹਦੇ ਬਾਰੇ ਸੋਚਿਆ ਗਿਆ। ਤੇ ਇਹਦੇ ਵਿੱਚ ਜਦੋਂ ਪਤਾ ਲੱਗਿਆ ਕਿ ਹੁਣ ਕੋਰਟ ਦੇ ਵਿੱਚ ਆਪਣੇ ਪਲਾਨਰ ਨੂੰ, ਪਲਾਨਿੰਗ ਡਿਪਾਰਟਮੈਂਟ ਨੂੰ ਪੁੱਛਿਆ ਗਿਆ ਵੀ ਕਿੱਥੇ ਤੁਸੀਂ ਜਗ੍ਹਾ ਕਿੱਥੇ ਰੱਖੀ ਸੀ, ਤਾਂ ਉਹਨਾਂ ਵੱਲੋਂ ਕੋਈ ਜਵਾਬ ਸੀ ਕਿ ਸਾਡੀ ਕਿਸੇ ਅਸੀਂ ਮੋਹਾਲੀ ਵਾਸਤੇ ਕੂੜੇ ਦੇ ਪ੍ਰਬੰਧ ਵਾਸਤੇ ਕੋਈ ਜਗ੍ਹਾ ਨਹੀਂ ਰੱਖੀ। ਅਤੇ ਇਹ ਜਿਹੜਾ ਕੂੜਾ ਅੱਜ ਕੱਲ੍ਹ ਜਿਹਦੇ ਪਿੱਛੇ ਰੌਲਾ ਪੈ ਰਿਹਾ, ਇਹ 2004-5 ਤੋਂ ਸ਼ੁਰੂ ਹੋਇਆ। ਜਿਹੜੀ ਸਾਡੀ ਅਲਾਟਮੈਂਟ ਹੈ ਸੈਕਟਰ 74 ਦੀ, ਉਹ ਮਈ 2002 ਦੀ ਹੈ। ਮਈ 2002 ਸਾਨੂੰ ਅਲਾਟਮੈਂਟ ਹੋਈ। ਅਸੀਂ 2004 'ਚ ਇੱਥੇ ਵੱਸ ਗਏ ਅਤੇ 4 ਤੋਂ ਬਾਅਦ ਇੱਥੇ ਕੂੜਾ ਗਿਰਨਾ ਸ਼ੁਰੂ ਹੋ ਗਿਆ। ਜੇ ਅਸੀਂ ਨੈਸ਼ਨਲ ਡੰਪਿੰਗ ਰੂਲ 1885 ਦੇਖੀਏ, ਡਰੇਨੇਜ ਐਕਟ ਦਾ ਰੂਲ ਜਿਹੜਾ ਹੈ, ਨੈਸ਼ਨਲ ਡਰੇਨੇਜ ਐਕਟ ਰੂਲ 1885 ਦੇਖੀਏ, ਤਾਂ ਉਹ ਇਹ ਹੈ ਵੀ ਕਿ ਕਿਸੇ ਵੀ ਨੈਚੁਰਲ ਰਿਸੋਰਸ ਵਾਟਰ ਵਿੱਚ ਕੂੜਾ ਨਹੀਂ ਪਾਇਆ ਜਾ ਸਕਦਾ। ਦੂਸਰਾ, ਆਬਾਦੀ ਦੇ ਨੇੜੇ ਘੱਟੋ ਘੱਟ 10 ਕਿਲੋਮੀਟਰ ਦੇ ਦੂਰ ਕੂੜਾ ਸੁੱਟਣਾ ਚਾਹੀਦਾ ਹੈ। ਨੰਬਰ 3 ਕਿ ਜਿਹੜਾ ਕੂੜਾ ਸਿੱਟਿਆ ਜਾਵੇ, ਇਹ ਦੱਖਣ ਵਿੱਚ ਸਿੱਟਿਆ ਜਾਵੇ ਜਾਂ ਉੱਤਰ 'ਚ ਸਿੱਟਿਆ ਜਾਵੇ, ਕਿਉਂਕਿ ਭਾਰਤ ਵਿੱਚ ਜਿਹੜੀ ਹਵਾ ਚੱਲਦੀ ਹੈ, ਇਹ ਪੱਛੋਂ ਅਤੇ ਪੂਰੇ ਦੀ ਚੱਲਦੀ ਹੈ, ਵੀ ਤਾਂ ਜੋ ਗੰਦੀ ਹਵਾ ਸੁਸਾਇਟੀ ਨੂੰ ਨਾ ਜਾਵੇ। ਇਸ ਤਰ੍ਹਾਂ ਦੇ 10-12 ਰੂਲ ਹੈ, ਪਰੰਤੂ ਇਹ ਜਗ੍ਹਾ 'ਤੇ ਕੂੜਾ ਸਿੱਟਣ ਦੇ ਮਾਰੇ ਇਹਨਾਂ ਨੇ ਇਹਨਾਂ ਸਾਰੇ ਰੂਲਾਂ ਨੂੰ ਛਿੱਕੇ ਟੰਗ ਕੇ ਆਪਣੀ ਹੈਂਕੜ ਦੇ ਨਾਲ ਇੱਥੇ ਸ਼ੁਰੂ ਕੀਤਾ। ਅਸੀਂ ਪਹਿਲਾਂ ਬੇਨਤੀ ਕਰਦੇ ਰਹੇ, ਜਦੋਂ ਸਾਡੀਆਂ ਬੇਨਤੀਆਂ ਸਵੀਕਾਰ ਨਾ ਹੋਈਆਂ ਤਾਂ ਅਸੀਂ ਕੋਰਟ ਵੀ 2006 'ਚ ਕੋਰਟ ਵਿੱਚ ਗਏ। 2006 ਤੋਂ ਲੈ ਕੇ ਮਈ 2012 ਤੱਕ ਇਹ ਕੇਸ ਚੱਲਦਾ ਰਿਹਾ। ਮਈ 2012 ਦੇ ਵਿੱਚ ਇਹਨਾਂ ਦੇ ਐਫੀਡੈਵਿਟ ਦੇ ਆਧਾਰ 'ਤੇ ਇਹ ਫੈਸਲਾ ਆਇਆ। ਮੈਂ ਕਮਿਸ਼ਨਰ ਨੇ ਐਫੀਡੈਵਿਟ ਦਿੱਤਾ ਕਿ ਮੈਂ ਜਲਦੀ ਤੋਂ ਜਲਦੀ ਦਫਾ 4 ਦੇ ਨੋਟਿਸ ਇਸ਼ੂ ਕਰਕੇ 50 ਏਕੜ ਜ਼ਮੀਨ ਸਮਗੌਲੀ ਲੈ ਰਹੇ ਹਾਂ, ਅਤੇ ਇਹਨਾਂ ਨੇ ਉਸ ਦੇ ਆਧਾਰ 'ਤੇ ਇਹ ਸਾਨੂੰ ਕੇਸ ਬੰਦ ਕਰ ਦਿੱਤਾ ਗਿਆ ਥੋੜ੍ਹੇ ਸਮੇਂ ਲਈ ਅਤੇ ਇਹਨਾਂ ਦੇ ਚੱਕਣ ਦੀ ਉਡੀਕ ਕਰਦੇ ਰਹੇ। ਇਹਨਾਂ ਲੋਕਾਂ ਨੇ 50 ਏਕੜ ਜ਼ਮੀਨ, ਜਿਹਦੇ ਉੱਤੇ ਇਹਨਾਂ ਦਾ ਪੂਰਾ ਕਬਜ਼ਾ ਹੈ, ਚਾਰ ਦੀਵਾਰੀ ਹੋ ਚੁੱਕੀ ਹੈ, ਅਤੇ ਇਹ ਉੱਥੇ ਇਹਨਾਂ ਨੇ ਕੋਈ ਵੀ ਡਿਵੈਲਪਮੈਂਟ ਨਹੀਂ ਕੀਤੀ ਵੀ ਤਾਂ ਜੋ ਮੋਹਾਲੀ ਦਾ ਕੂੜਾ ਉੱਥੇ ਲਿਜਾਇਆ ਜਾਵੇ। ਅੱਜ ਇਹ ਕਹਿ ਰਹੇ ਕਿ ਇਹ ਜਗ੍ਹਾ ਦੂਰ ਹੈ। ਅੱਜ ਦਾ ਇਹ ਕਹਿ ਰਹੇ ਵੀ ਇਹ ਜਗ੍ਹਾ ਦੂਰ ਹੈ। ਜਦੋਂ ਇਹਨਾਂ ਨੇ ਉਹ ਸਾਈਟ ਸਿਲੈਕਟ ਕੀਤੀ ਸੀ, ਉਸ ਸਮੇਂ ਇਹ ਬਾਈ ਏਅਰ ਗਏ ਸੀ। ਜੇ ਇਹਨਾਂ ਨੂੰ ਪੁੱਛੇ ਵੀ ਉਸ ਸਮੇਂ ਦੂਰ ਨਹੀਂ ਸੀ ਲੱਗਦੀ। ਜੇ ਅਸੀਂ ਦੇਖੀਏ ਸ਼ਹਿਰ ਦੀ ਆਬਾਦੀ, ਸਾਡੀ ਜਿਹੜੀ ਸ਼ਹਿਰ ਦੀ ਆਬਾਦੀ ਹੈ ਮੋਹਾਲੀ ਦੇ ਨਾਲ ਚੱਲ ਗਈ ਜੀਰਕਪੁਰ ਆ ਗਿਆ, ਜੀਰਕਪੁਰ ਦੇ ਨਾਲ ਆਪਣੇ ਡੇਰਾ ਬੱਸੀ ਆ ਗਈ। ਡੇਰਾ ਬੱਸੀ ਉਹ 4 ਕਿਲੋਮੀਟਰ ਦੂਰ ਉਹ ਹੈ, ਆਬਾਦੀ ਤੋਂ ਸਿਰਫ 4-5 ਕਿਲੋਮੀਟਰ ਦੂਰ ਹੈ, ਜੋ ਨੈਸ਼ਨਲ ਡੰਪਿੰਗ ਰੂਲ ਦਾ ਇੱਕ ਅਸੂਲ ਹੈ। ਅਤੇ ਇਹ ਉੱਥੇ ਉਦੋਂ ਇਹਨਾਂ ਨੇ 10 ਸਾਲ ਦੇ ਵਿੱਚ ਕੋਈ ਵੀ ਉਸ ਵੱਲ ਤਵੱਜੋ ਨਹੀਂ ਦਿੱਤੀ। ਫਿਰ ਦੁਬਾਰਾ ਮੈਂ ਜਦੋਂ ਬੇਨਤੀਆਂ ਕਰਦੇ ਰਹੇ, ਇਹ ਨਾ ਲੋਟ ਆਏ। ਫਿਰ ਅਸੀਂ ਦੁਬਾਰਾ ਮੁਕੱਦਮਾ, ਕਿਉਂਕਿ ਕੋਰਟ ਦੀ ਇਹ ਪ੍ਰੋਵੀਜ਼ਨ ਸੀ ਵੀ ਜੇ ਇਹ ਨਾ ਕਰਨ ਕੰਪਲੀਟ, ਆਪਣਾ ਕੇਸ ਨਾ ਸੈੱਟ ਕਰਨ, ਤਾਂ ਦੁਬਾਰਾ ਤੁਸੀਂ ਕੋਰਟ ਵਿੱਚ ਆ ਸਕਦੇ ਹੋ। ਅਸੀਂ ਉਸ ਪਲੀ ਨੂੰ ਲੈਂਦੇ ਹੋਏ 2018 ਵਿੱਚ ਫਿਰ ਕੋਰਟ 'ਚ ਗਏ, ਉਦੋਂ ਹੁਣ ਫੈਸਲਾ ਆਇਆ। ਫਿਰ ਵੀ ਇਹਨਾਂ ਨੂੰ ਬਾਰ-ਬਾਰ ਟਾਈਮ ਮਿਲਦਾ ਰਹੇ। ਮੈਂ ਇੱਕ ਇੱਥੇ ਗੱਲ ਦਾਅਵੇ ਨਾਲ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਇਹਨਾਂ ਨੇ ਐਫੀਡੈਵਿਟ ਦਿੱਤੇ, ਹਰ ਤਰੀਕ ਦੇ ਉੱਤੇ ਐਫੀਡੈਵਿਟ ਦਿੰਦੇ ਰਹੇ, ਸਾਰੇ ਝੂਠੇ ਦਿੰਦੇ ਰਹੇ। ਹੁਣ ਜਦੋਂ ਫਾਈਨਲ ਕੇਸ ਆਇਆ ਤਾਂ ਸਾਰੇ ਐਫੀਡੈਵਿਟਾਂ ਦਾ ਰਿਵਿਊ ਕੀਤਾ ਗਿਆ। ਰਿਵਿਊ ਕਰਨ ਦੇ ਬਾਅਦ ਇਹਨਾਂ ਦੀ ਸਪੈਸ਼ਲ ਸੁਣਵਾਈ ਹੋਣੀ ਸ਼ੁਰੂ ਹੋਈ, ਤਾਂ ਫਿਰ ਤੇ ਇਹੀ ਦੁਬਾਰਾ ਇਹਨਾਂ ਦੇ ਕੇਸ ਆਇਆ। ਪਿਛਲੇ ਮਹੀਨੇ ਪਿਛਲੀ ਤਰੀਕ ਦੇ ਉੱਤੇ ਹਾਈ ਕੋਰਟ ਨੇ ਬਹੁਤ ਲੰਬਾ ਚੌੜੀਆਂ ਡਾਇਰੈਕਸ਼ਨ ਦਿੱਤੀਆਂ ਮਿਊਨਿਸਪਲ ਕਾਰਪੋਰੇਸ਼ਨ ਨੂੰ, ਸੋਸ਼ਲ ਵੈਲ ਕਿਹੜਾ ਇਹ ਡਿਪਾਰਟਮੈਂਟ ਕਿਹੜਾ
NGT, National Green Tribunal.
ਨਾ ਨੈਸ਼ਨਲ Green tribunal ਵੱਲੋਂ ਵੀ ਇੰਸਟਰਕਸ਼ਨ ਆਈਆਂ ਅਤੇ ਉਹਦੇ ਆਧਾਰ 'ਤੇ ਫਿਰ ਇਹਨਾਂ ਨੂੰ ਇਹ ਡਾਇਰੈਕਸ਼ਨਾਂ ਦਿੱਤੀਆਂ ਅਤੇ ਤਾਂ ਹੀ ਸਿਵ ਸੈਕਟਰੀ ਸਾਹਿਬ ਨੇ ਇਹ ਆਰਡਰ ਕੀਤੇ। ਮੈਂ ਇੱਕ ਜਿਹੜੇ ਅੱਜ ਰੌਲਾ ਪਾਉਂਦੇ ਨੇ ਸ਼ਹਿਰ ਨੂੰ ਕਲੀਨ ਰੱਖਣ ਦਾ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ 15 ਸਾਲ ਤੋਂ ਉਸੇ ਹਮਾਮ ਦੇ ਵਿੱਚ ਇਸ਼ਨਾਨ ਕਰ ਰਹੇ ਹੋ, ਇੰਜੋਏ ਕਰ ਰਹੇ ਹੋ, ਜਿੱਥੇ ਅੱਜ ਖੜ੍ਹ ਕੇ ਤੁਸੀਂ ਬੱਕਰੇ ਹੋ ਕੇ ਤੁਸੀਂ ਲਲਕਾਰੇ ਮਾਰ ਰਹੇ ਹੋ। ਕਿਆ ਤੁਹਾਨੂੰ ਉਸ ਦਿਨ ਇਹ ਸਮਝ ਨਹੀਂ ਆਈ ਸੀ ਜਦੋਂ ਤੁਸੀਂ 10 ਏਕੜ ਲੈਂਡ ਲਈ ਹੈ ਅਤੇ ਉਸ ਸਮੇਂ ਤੁਸੀਂ ਸੋਚਿਆ ਨਹੀਂ ਕਿ ਇਸ ਨੂੰ ਡਿਵੈਲਪ ਕਰੀਏ ਅਤੇ ਕੂੜਾ ਜਿਹੜਾ ਇਹ ਤੁਸੀਂ ਕਮੇਟੀ ਦੇ ਵਿੱਚ ਸਿੱਟਦੇ ਹੋ, ਆਬਾਦੀ ਵਿੱਚ ਸਿੱਟਦੇ ਹੋ, ਇਹਨੂੰ ਚੱਕੀਏ? ਕੀ ਤੁਹਾਨੂੰ ਉਦੋਂ ਸਮਝ ਨਹੀਂ ਆਈ? ਕੀ ਤੁਹਾਨੂੰ ਉਦੋਂ ਸਮਝ ਨਹੀਂ ਆਈ? ਮੋਹਾਲੀ ਦੇ ਵਾਸੀਆਂ ਦੀ ਸਿਹਤ ਦਾ ਖਿਆਲ ਨਹੀਂ ਆਇਆ ਜਦੋਂ ਕੂੜਾ ਤੁਸੀਂ ਸ਼ਹਿਰ ਦੇ ਵਿੱਚ ਸਿੱਟਦੇ ਸੀ?
ਇੱਥੇ ਅੱਜ ਇਹ ਇਕੱਠੇ ਹੋ ਕੇ ਇਹ ਰੌਲਾ ਪਾ ਰਹੇ ਆ ਕਿ ਅਸੀਂ ਸਫਾਈ ਨੂੰ ਪਸੰਦ ਆ। ਜਿਹੜੇ ਇਹਨਾਂ ਦੇ ਪ੍ਰਸ਼ਾਸਨ ਦੇ ਪੀਰੀਅਡ ਦੌਰਾਨ ਮੋਹਾਲੀ ਸ਼ਹਿਰ ਨੂੰ ਨੁਕਸਾਨ ਹੋਇਆ, ਮੋਹਾਲੀ ਕਿਆ ਪੰਜਾਬ ਵਾਸੀਆਂ ਨੂੰ ਨੁਕਸਾਨ ਹੋਇਆ, ਉਹ ਮੈਂ ਤੁਹਾਨੂੰ ਦੱਸਦਾ। ਜਿਸ ਏਰੀਏ ਵਿੱਚ ਕੂੜਾ ਸਿੱਟਦੇ ਆ, ਉਹ IT city ਦਾ ਵਿਚਕਾਰਲਾ ਸੈਂਟਰਲ ਪੁਆਇੰਟ ਹੈ। ਇੱਕੋ ਇੱਕ IT city ਹੈ ਮੋਹਾਲੀ ਦੇ ਵਿੱਚ, ਉਹਦੇ ਵਿੱਚ ਇਹ ਕੂੜੇ ਦਾ ਢੇਰ ਗੰਦ ਪਾ ਰਹੇ ਆ। ਅਤੇ ਇੱਥੋਂ ਡੈਲ, ਜਿਹੜੀ ਕਿ ਇੱਕ ਵਰਲਡ ਫੇਮ ਦੀ ਕੰਪਨੀ ਸੀ, ਉਹ ਇਸੇ ਕਰਕੇ ਛੱਡ ਕੇ ਚਲੀ ਗਈ ਕਿ ਇੱਥੋਂ ਸਮੈਲ ਆਉਂਦੀ ਹੈ।